ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਭਰਵੀਂ। ਆਪਾਂ ਬੜੇ ਸਾਈਜ਼ ਦੇ ਵਿੱਚ ਸ਼ਿਮਲਾ ਮਿਰਚ ਲਈ ਹੈ ਤੇ ਆਪਾਂ ਇਹਨੂੰ ਦੋ ਪੀਸਾਂ ਦੇ ਵਿੱਚ ਕੱਟ ਲਵਾਂਗੇ। ਜਿਹੜਾ ਆਪਾਂ ਨੇ ਇਹਦੇ ਵਿੱਚ ਮਸਾਲਾ ਭਰਨਾ, ਉਹ ਆਪਾਂ ਫਰਾਈ ਕਰਕੇ ਜਿਹੜਾ ਮਸਾਲਾ ਉਹ ਤਿਆਰ ਕਰਨਾ। ਇਹ ਜਿਹੜਾ ਫਰਾਈ ਕਰਕੇ ਮਸਾਲਾ ਜਿਹੜਾ ਇਹਦਾ ਟੇਸਟ ਉਹ ਬਹੁਤ ਹੀ ਅਲੱਗ ਹੁੰਦਾ। ਇਸ ਕਰਕੇ ਅਸੀਂ ਫਰਾਈ ਕਰਕੇ ਜਿਹੜਾ ਮਸਾਲਾ ਭਰਨਾ, ਆਪਾਂ ਆਲੂਆਂ ਨੂੰ ਉਬਾਲ ਕੇ ਵੀ ਭਰ ਸਕਦੇ ਹਾਂ ਤੇ ਫਰਾਈ ਕਰਕੇ ਵੀ, ਉਹ ਆਪਣੀ ਮਰਜ਼ੀ ਹੈ। ਆਪਾਂ ਹੁਣ ਸ਼ਿਮਲਾ ਮਿਰਚਾਂ ਨੂੰ ਵਿੱਚ ਤੋਂ ਖਾਲੀ ਕਰਾਂਗੇ। ਪਹਿਲਾਂ ਆਪਾਂ ਵਿੱਚ ਛੋਟੇ ਛੋਟੇ ਕੱਟ ਲਾ ਲਵਾਂਗੇ। ਕੱਟ ਲਾ ਕੇ ਫਿਰ ਇਹਨੂੰ ਵਿੱਚ ਤੋਂ ਚੰਗੀ ਤਰ੍ਹਾਂ ਖਾਲੀ ਕਰ ਲਵਾਂਗੇ। ਖਾਲੀ ਕਰਨ ਦਾ ਬਹੁਤ ਹੀ ਆਸਾਨ ਤਰੀਕਾ। ਦੇਖੋ, ਜਿਹੜੀ ਸਾਡੀ ਸ਼ਿਮਲਾ ਮਿਰਚ ਹੈ ਇਹ ਖਾਲੀ ਹੋ ਗਈ। ਆਪਾਂ ਇੱਕ ਇੱਕ ਕਰਕੇ ਜਿਹੜੀ ਸਾਰੀ ਸ਼ਿਮਲਾ ਮਿਰਚ ਖਾਲੀ ਕਰ ਲਈ ਤੇ ਆਪਾਂ ਨੇ ਲਈ ਹਰੀ ਮਿਰਚ, ਉਹਨੂੰ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਇੱਕ ਲਿਆ ਅਦਰਕ, ਅਸੀਂ ਉਹਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਅਸੀਂ ਤਿੰਨ ਮੀਡੀਅਮ ਸਾਈਜ਼ ਦੇ ਆਲੂ ਲਏ, ਉਹਨਾਂ ਨੂੰ ਅਸੀਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟਿਆ। ਇੱਕ ਲਿਆ ਅਸੀਂ ਬੜਾ ਸਾਈਜ਼ ਦਾ ਪਿਆਜ਼, ਉਹਨੂੰ ਅਸੀਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਤੇ ਸ਼ਿਮਲਾ ਮਿਰਚ ਨੂੰ ਵੀ ਟੁਕੜਿਆਂ ਦੇ ਵਿੱਚ ਕੱਟ ਲਿਆ। ਤੇ ਬਾਕੀ ਜਿਹੜੇ ਅਸੀਂ ਗਰਮ ਮਸਾਲੇ ਆ, ਸੁੱਕੇ ਮਸਾਲੇ, ਉਹ ਅਸੀਂ ਆਪਣੇ ਪਹਿਲਾਂ ਹੀ ਸਾਰੇ ਤਿਆਰ ਕਰਕੇ ਰੱਖ ਲਏ। ਹੁਣ ਅਸੀਂ ਸ਼ਿਮਲਾ ਮਿਰਚਾਂ ਚੰਗੀ ਤਰ੍ਹਾਂ ਖਾਲੀ ਕਰ ਲਿਆ ਤੇ ਹੁਣ ਆਪਾਂ ਲਾਵਾਂਗੇ ਤੜਕਾ। ਆਪਾਂ ਨੇ ਇੱਕ ਚਮਚ ਲਿਆ ਸਾਡੇ ਕੋਲ ਘਿਓ ਦਾ, ਇਹ ਸਾਡੇ ਕੋਲ ਕੜੇਲ ਬਚਿਆ ਹੋਇਆ ਘਿਓ ਆ। ਅਸੀਂ ਬੜਾ ਇੱਕ ਚਮਚ ਆ ਜਿਹੜਾ ਕੜਾਹੀ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਫਿਰ ਉਹਦੇ ਵਿੱਚ ਆਪਾਂ ਨੇ ਘਿਓ ਨੂੰ ਪਾ ਦਿੱਤਾ। ਘਿਓ ਸਾਡਾ ਗਰਮ ਹੋ ਗਿਆ ਤੇ ਨਾਲ ਹੀ ਪਾਤਾ ਅਸੀਂ ਅੱਧਾ ਚਮਚ ਜੀਰੇ ਦਾ। ਜੀਰੇ ਨੂੰ ਅਸੀਂ ਹਲਕਾ ਜਿਹਾ ਬਰਾਊਨ ਕਰ ਲਵਾਂਗੇ ਤੇ ਇਹਦੇ ਨਾਲ ਹੀ ਪਾਵਾਂਗੇ ਆਪਾਂ ਆਲੂ। ਇਹ ਜਿਹੜਾ ਫਰਾਈ ਕਰਿਆ ਮਸਾਲਾ ਇਹ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦਾ। ਇਹਨੂੰ ਆਪਾਂ ਆਸਾਨੀ ਦੇ ਨਾਲ ਦਸ ਕੁ ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਹੁਣ ਪਾਵਾਂਗੇ ਅਸੀਂ ਨਾਲ ਸ਼ਿਮਲਾ ਮਿਰਚ। ਅਸੀਂ ਇੱਕ ਸ਼ਿਮਲਾ ਮਿਰਚ ਹੈ ਜਿਹੜੀ ਉਹ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਈ ਤੇ ਇਹਦੇ ਨਾਲ ਵੀ ਜਿਹੜਾ ਮਸਾਲੇ ਦਾ ਫਲੇਵਰ ਬਹੁਤ ਹੀ ਸਵਾਦਿਸ਼ਟ ਹੁੰਦਾ। ਇਸ ਕਰਕੇ ਅਸੀਂ ਇੱਕ ਸ਼ਿਮਲਾ ਮਿਰਚ ਹੈ ਜਿਹੜੀ ਉਹ ਵੀ ਵਿੱਚ ਫਰਾਈ ਕਰ ਲਈ ਤੇ ਹੁਣ ਆਪਾਂ ਆਲੂਆਂ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਇਹ ਥੋੜ੍ਹੀ ਜਿਹੀ ਹਲਕੀ ਜਿਹੀ ਨਰਮ ਹੋ ਜਾਵੇ। ਹਾਂਜੀ, ਦੋ ਮਿੰਟ ਹੋ ਗਏ। ਹੁਣ ਅਸੀਂ ਪਾਤੇ ਨਾਲ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਹਲਕੇ ਹਲਕੇ ਨਰਮ ਹੋ ਜਾਣ ਤੇ ਨਾਲ ਹੀ ਪਾਵਾਂਗੇ ਆਪਾਂ ਨਮਕ।
ਨਮਕ ਪਾਉਣੇ ਨਾਲ ਜਿਹੜਾ ਪਿਆਜ਼ ਉਹ ਛੇਤੀ ਬਣ ਜਾਂਦਾ, ਛੇਤੀ ਜਿਹੜਾ ਬਰਾਊਨ ਹੋ ਜਾਂਦਾ ਅਤੇ ਨਮਕ ਹੈ ਜਿਹੜਾ ਉਹ ਆਲੂਆਂ ਦੇ ਵਿੱਚ ਵੀ ਪੂਰੀ ਤਰ੍ਹਾਂ ਆਪਣਾ ਅਸਰ ਛੱਡ ਦਿੰਦਾ। ਹਾਂਜੀ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਬਣਾਉਣ ਦਾ ਬਹੁਤ ਆਸਾਨ ਤਰੀਕਾ, ਆਪਾਂ ਆਸਾਨ ਢੰਗ ਦੇ ਨਾਲ ਹੀ ਬਣਾਵਾਂਗੇ ਅਤੇ ਬਹੁਤ ਹੀ ਸਵਾਦਿਸ਼ਟ ਜਿਹੜੀ ਸਾਡੀ ਸਬਜ਼ੀ ਬਣ ਕੇ ਤਿਆਰ ਹੋਊਗੀ। ਹਾਂਜੀ, ਹੁਣ ਉਹਨੂੰ ਆਪਾਂ ਦੋ ਕੁ ਮਿੰਟ ਵਾਸਤੇ ਢੱਕਤਾ ਅਤੇ ਹੁਣ ਪਾਏ ਆਪਾਂ ਨੇ ਅਦਰਕ। ਅਸੀਂ ਛੋਟੇ ਛੋਟੇ ਪੀਸਾਂ ਦੇ ਵਿੱਚ ਅਦਰਕ ਨੂੰ ਕੱਟ ਲਿਆ ਅਤੇ ਆਪਾਂ ਹੁਣ ਉਹਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹ ਸਾਡੀ ਸੁੱਕੀ ਸਬਜ਼ੀ ਹੈ, ਆਪਾਂ ਇਹਨੂੰ ਸਫ਼ਰ ਵਿੱਚ ਵੀ ਲਿਜਾ ਸਕਦੇ ਹਾਂ, ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਪਾ ਸਕਦੇ ਹਾਂ। ਅਤੇ ਨਾਲ ਪਾਈ ਆਪਾਂ ਨੇ ਤਿੰਨ ਚਾਰ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟੀ ਹਰੀ ਮਿਰਚ। ਇਹਨੂੰ ਆਪਾਂ ਘਰ ਦੇ ਵਿੱਚ ਜਿਸ ਤਰ੍ਹਾਂ ਹੁਣ ਸ਼ਿਮਲਾ ਮਿਰਚ ਬੱਚੇ ਨਹੀਂ ਖਾ ਸਕਦੇ ਭਰੀ ਹੋਈ ਬੜੀ, ਅਤੇ ਦੇਖੋ ਆਪਾਂ ਨੇ ਇਹਦੇ ਦੋ ਪੀਸ ਕਰਤੇ, ਬੱਚੇ ਆਰਾਮ ਦੇ ਨਾਲ ਖਾ ਸਕਦੇ ਆ। ਅਤੇ ਹੁਣ ਆਪਾਂ ਘੋਲਾਂਗੇ ਅਰਾਰੋਟ। ਅਰਾਰੋਟ ਦੀ ਜਗ੍ਹਾ ਆਪਾਂ ਬੇਸਣ ਵੀ ਲੈ ਸਕਦੇ ਹਾਂ। ਅਤੇ ਚਮਚ ਦਾ ਚੌਥਾ ਹਿੱਸਾ ਲਿਆ ਨਮਕ, ਚਮਚ ਦਾ ਚੌਥਾ ਹਿੱਸਾ ਹੀ ਲਿਆ ਹਲਦੀ ਪਾਊਡਰ। ਆਪਾਂ ਨੇ ਇੱਕ ਚਮਚ ਲਿਆ ਅਰਾਰੋਟ ਦਾ, ਇਹਦੇ ਵਿੱਚ ਆਪਾਂ ਅੱਧਾ ਕੁ ਚਮਚ ਆ ਜਿਹੜਾ ਉਹ ਪਾਵਾਂਗੇ ਪਾਣੀ ਦਾ। ਇਹਨੂੰ ਆਪਾਂ ਘੋਲ ਲਵਾਂਗੇ, ਘੋਲ ਕੇ ਇਹਦਾ ਜਿਹੜਾ ਚੰਗੀ ਤਰ੍ਹਾਂ ਪੇਸਟ ਬਣਾ ਲੈਣਾ। ਜਦੋਂ ਆਪਾਂ ਸ਼ਿਮਲਾ ਮਿਰਚ ਨੂੰ ਭਰਾਂਗੇ, ਫਿਰ ਆਪਾਂ ਜਿਹੜਾ ਇਹ ਅਰਾਰੋਟ ਦਾ ਆਪਣਾ ਘੋਲ ਬਣਾਇਆ ਉਹ ਸ਼ਿਮਲਾ ਮਿਰਚ ਦੇ ਉੱਪਰ ਆਪਾਂ ਲਾ ਦੇਵਾਂਗੇ ਤਾਂ ਕਿ ਜਿਹੜੇ ਆਲੂ ਸਾਡੇ ਉਹ ਬਾਹਰ ਨਾ ਨਿਕਲਣ। ਹਾਂਜੀ, ਘੋਲ ਅਸੀਂ ਬਣਾ ਲਿਆ, ਘੋਲ ਬਣਾ ਕੇ ਅਸੀਂ ਤਿਆਰ ਕਰ ਲਿਆ। ਮਸਾਲਾ ਸਾਡਾ ਤਿਆਰ ਹੈ। ਆਪਾਂ ਨੇ ਇਹਦੇ ਵਿੱਚ ਕਾਲੀ ਮਿਰਚ ਅੱਧਾ ਚਮਚ, ਹਲਦੀ ਅੱਧਾ ਚਮਚ ਅਤੇ ਭੁੰਨਿਆ ਹੋਇਆ ਜੀਰਾ ਅੱਧਾ ਚਮਚ, ਆਪਾਂ ਸਾਰਾ ਜਿਹੜਾ ਸਮਾਨ ਆ ਉਹ ਪਾਤਾ ਸੀ। ਇਹਦੇ ਵਿੱਚ ਅਮਚੂਰ ਨਹੀਂ ਪਾਇਆ ਕਿਉਂਕਿ ਅਮਚੂਰ ਹੈ ਜਿਹੜਾ ਸਾਡੇ ਬੱਚਿਆਂ ਨੂੰ ਨਹੀਂ ਖਪਦਾ ਹੈਗਾ, ਅਤੇ ਇਹਦੇ ਵੀ ਇਸ ਕਰਕੇ ਅਸੀਂ ਆਪਣਾ ਅਮਚੂਰ ਜਿਹੜਾ ਉਹ ਨਹੀਂ ਪਾਇਆ। ਅਮਚੂਰ ਨਾਲ ਜਿਹੜਾ ਇਹ ਮਸਾਲਾ ਹੋਰ ਵੀ ਜ਼ਿਆਦਾ ਸਵਾਦਿਸ਼ਟ ਤਿਆਰ ਹੁੰਦਾ। ਦੇਖੋ ਹੁਣ ਜਿਹੜਾ ਸਾਡਾ ਮਸਾਲਾ ਉਹ ਭੁੰਨ ਗਿਆ, ਆਪਾਂ ਉਹਨੂੰ ਕੜਛੀ ਦੇ ਨਾਲ ਚੰਗੀ ਤਰ੍ਹਾਂ ਮੈਸ਼ ਵੀ ਕਰ ਲਿਆ। ਹਾਂਜੀ, ਮਸਾਲਾ ਜਿਹੜਾ ਸਾਡਾ ਠੰਡਾ ਹੋ ਗਿਆ। ਹੁਣ ਆਪਾਂ ਜਿਹੜੀ ਮਿਰਚ ਖਾਲੀ ਕਰੀ ਸ਼ਿਮਲਾ ਮਿਰਚ ਆਪਾਂ ਉਹਦੇ ਵਿੱਚ ਭਰਾਂਗੇ। ਦੇਖੋ ਭਰਨ ਦਾ ਬਹੁਤ ਹੀ ਆਸਾਨ ਤਰੀਕਾ ਹੈ। ਆਪਾਂ ਇਹਨੂੰ ਆਸਾਨ ਤਰੀਕੇ ਦੇ ਨਾਲ ਚਮਚੇ ਦੇ ਨਾਲ ਦਬਾ ਦਬਾ ਕੇ ਜਿਹੜਾ ਆਪਾਂ ਨੇ ਭਰ ਦੇਣਾ। ਜਿਹੜੀ ਸਾਡੀ ਸ਼ਿਮਲਾ ਮਿਰਚਾਂ ਦੀ ਸਬਜ਼ੀ ਹੈ ਭਰਵੀਂ, ਉਹ ਬਣ ਕੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਤਿਆਰ ਹੋਊਗੀ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਬਣਾਇਓ।
ਹਾਂਜੀ, ਆਪਾਂ ਇੱਕ ਇੱਕ ਕਰਕੇ ਸਾਰੀ ਜਿਹੜੀ ਸ਼ਿਮਲਾ ਮਿਰਚ ਆਪਾਂ ਨੇ ਭਰ ਲੈਣੀ। ਦੇਖੋ ਕਿੰਨੇ ਆਸਾਨੀ ਦੇ ਨਾਲ ਆਪਾਂ ਇਹਨੂੰ ਭਰ ਸਕਦੇ ਹਾਂ। ਇਹ ਜਿਹੜਾ ਸਾਡਾ ਮਸਾਲਾ ਹੈ, ਇਹ ਸਾਰਾ ਸੁੱਕਾ ਹੈ, ਕੋਈ ਜ਼ਿਆਦਾ ਇਹਦੇ ਵਿੱਚ ਕੋਈ ਆਪਾਂ ਘੀ ਵੀ ਨਹੀਂ ਪਾਇਆ। ਇੱਕ ਚਮਚੇ ਦੇ ਵਿੱਚ ਆਪਾਂ ਨੇ ਜਿਹੜਾ ਸਾਰਾ ਮਸਾਲਾ ਤਿਆਰ ਕਰ ਲਿਆ। ਜੇ ਸ਼ਿਮਲਾ ਮਿਰਚ ਛੋਟੀ ਸਾਈਜ਼ ਦੀ ਹੈ ਤਾਂ ਉਹਦਾ ਜਿਹੜਾ ਛਿਲਕਾ ਉਹ ਵੀ ਥੋੜ੍ਹਾ ਜਿਹਾ ਪਤਲਾ ਹੁੰਦਾ, ਉਹ ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ। ਇਹਨੂੰ ਬਣਨ ਦੇ ਵਿੱਚ ਵੀ ਥੋੜ੍ਹੇ ਜਿਹੇ ਪੰਜ ਕੁ ਮਿੰਟ ਜਿਹੜੇ ਉਹ ਜ਼ਿਆਦਾ ਲੱਗਦੇ, ਕਿਉਂਕਿ ਸ਼ਿਮਲਾ ਮਿਰਚ ਮੋਟੀ ਹੈ, ਜਿਹੜਾ ਇਹਦਾ ਛਿਲਕਾ ਉਹ ਵੀ ਥੋੜ੍ਹਾ ਜਿਹਾ ਮੋਟਾ ਹੈ, ਇਹਨੂੰ ਪੰਜ ਕੁ ਮਿੰਟ ਜ਼ਿਆਦਾ ਲੱਗਦੇ ਆ। ਜਿੰਨੀ ਸ਼ਿਮਲਾ ਮਿਰਚ ਛੋਟੀ ਹੋਊਗੀ, ਉਹਦਾ ਜਿਹੜਾ ਛਿਲਕਾ ਉਹ ਨਰਮ ਹੋਊਗਾ। ਦੇਖੋ, ਆਪਾਂ ਇਹਨੂੰ ਕਿੱਧਰੋਂ ਨੂੰ ਵੀ ਘੁਮਾ ਸਕਦੇ ਹਾਂ, ਪੁੱਠੀ ਜਾਂ ਆਪਾਂ ਥੱਲ ਪਥੱਲ ਕਰੂੰਗੇ, ਇਹ ਇਹਦੇ ਜਿਹੜਾ ਮਸਾਲਾ ਉਹ ਵਿੱਚੋਂ ਨਿਕਲ ਨਹੀਂ ਸਕਦਾ। ਹੁਣ ਜੀ ਦੇਖੋ, ਆਪਾਂ ਤਿੰਨ ਮਿਰਚ ਤਿਆਰ ਕਰ ਲਈ। ਹੌਲੀ ਆਪਾਂ ਜਿਹੜੀਆਂ ਸਾਰੀਆਂ ਮਿਰਚਾਂ ਭਰ ਲਈਆਂ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਅਰਾਰੋਟ ਨਾਲ ਉੱਪਰ ਤੇ ਪੇਸਟ ਨਾਲ। ਪੇਸਟ ਹੈ ਜਿਹੜਾ ਆਪਾਂ ਇਹਨਾਂ ਨੂੰ ਹਲਕਾ ਹਲਕਾ ਲਾ ਦੇਵਾਂਗੇ ਤਾਂ ਕਿ ਇਹ ਮਸਾਲਾ ਵਿੱਚੋਂ ਨਿਕਲੇ ਨਾ। ਇਹ ਖਾਸ ਕਰ ਬੱਚਿਆਂ ਵਾਸਤੇ ਆ ਇਹ, ਕਿਉਂਕਿ ਬੱਚੇ ਇੱਕ ਸ਼ਿਮਲਾ ਪੂਰੀ ਮਿਰਚ ਪੂਰੀ ਭਰੀ ਵੀ ਨਹੀਂ ਖਾ ਸਕਦੇ ਬੱਚੇ ਜਿਹੜੇ, ਇਹ ਉਹਨਾਂ ਵਾਸਤੇ ਇਹ ਠੀਕ ਹੈ ਅਤੇ ਲੰਚ ਵਿੱਚ ਵੀ ਜਿਸ ਤਰ੍ਹਾਂ ਬੱਚਿਆਂ ਨੂੰ ਆਪਾਂ ਪਾ ਸਕਦੇ ਹਾਂ। ਹਾਂਜੀ, ਹੁਣ ਅਸੀਂ ਇੱਕ ਕੜਾਹੀ ਦੇ ਵਿੱਚ, ਫਰਾਈ ਮੀਲ ਦੇ ਵਿੱਚ ਆਪਾਂ ਇਹਨੂੰ ਬਣਾਵਾਂਗੇ। ਇਹ ਕੜਾਹੀ ਦੇ ਵਿੱਚ ਨਹੀਂ, ਇਹ ਫਰਾਈ ਮੀਲ ਦੇ ਵਿੱਚ ਜ਼ਿਆਦਾ ਆਸਾਨੀ ਦੇ ਨਾਲ ਬਣ ਜਾਂਦੇ ਆ। ਆਪਾਂ ਨੇ ਫਰਾਈ ਮੀਲ ਦੇ ਵਿੱਚ ਦੋ ਕੁ ਕੜਛੀਆਂ ਜਿਹੜੀਆਂ ਉਹ ਸਰ੍ਹੋਂ ਦੇ ਤੇਲ ਦੀਆਂ ਪਾ ਕੇ ਉਹਨੂੰ ਪੂਰੀ ਤਰ੍ਹਾਂ ਗਰਮ ਕਰ ਲਿਆ। ਪੂਰੀ ਤਰ੍ਹਾਂ ਗਰਮ ਕਰਕੇ ਫਿਰ ਅਸੀਂ ਗੈਸ ਨੂੰ ਸਿਮ ਕਰਿਆ। ਸਿਮ ਕਰਕੇ ਹੁਣ ਅਸੀਂ ਜਿਹੜੀਆਂ ਚਾਰ ਸ਼ਿਮਲਾ ਮਿਰਚਾਂ ਉਹਨਾਂ ਨੂੰ ਵਿੱਚ ਰੱਖਾਂਗੇ। ਵਿੱਚ ਰੱਖ ਕੇ ਇਹਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਢੱਕਾਂਗੇ। ਜਦੋਂ ਇਹਨੂੰ ਇੱਕ ਪਾਸੇ ਪੂਰਾ ਸੇਕ ਲੱਗ ਜੂਗਾ, ਫਿਰ ਆਪਾਂ ਇਹਦਾ ਜਿਹੜਾ ਪਾਸਾ ਉਹ ਪਲਟ ਦੇਵਾਂਗੇ। ਹਾਂਜੀ, ਇਹਨੂੰ ਸੇਕ ਲੱਗ ਗਿਆ। ਹੁਣ ਇਹਨੂੰ ਆਪਣੀ ਜਗ੍ਹਾ ਤੋਂ ਆਪਾਂ ਥੋੜ੍ਹਾ ਥੋੜ੍ਹਾ ਹਿਲਾ ਦੇਵਾਂਗੇ ਅਤੇ ਹੁਣ ਦੇਖੋ, ਇਹਨੂੰ ਦੋ ਕੁ ਮਿੰਟ ਹੋ ਗਏ। ਹੁਣ ਆਪਾਂ ਇਹਦਾ ਜਿਹੜਾ ਪਾਸਾ ਪਲਟ ਦੇਵਾਂਗੇ। ਦੇਖੋ ਬਣਾਉਣ ਦਾ ਕਿੰਨਾ ਆਸਾਨ ਤਰੀਕਾ। ਹੁਣ ਆਪਾਂ ਦੋ ਮਿੰਟ ਵਾਸਤੇ ਫੇਰ ਇਹਨੂੰ ਉਹ ਕਰਤਾ। ਹੁਣ ਆਪਾਂ ਦੂਜਾ ਪਾਸਾ ਫੇਰ ਫੇਰ ਸਿੱਧਾ ਕਰਤਾ। ਦੇਖੋ, ਉੱਧਰ ਵਾਲਾ ਪਾਸਾ ਅਸੀਂ ਅਰਾਰੋਟ ਲਾਇਆ ਤਾ, ਬਿਲਕੁਲ ਸਾਡਾ ਜਿਹੜਾ ਮਸਾਲਾ ਉਹ ਬਾਹਰ ਨਹੀਂ ਨਿਕਲਿਆ, ਤੇਲ ਸਾਡਾ ਬਿਲਕੁਲ ਸਾਫ਼ ਪਿਆ। ਹਾਂਜੀ, ਦੇਖੋ ਹੁਣ ਅਸੀਂ ਇਹਨਾਂ ਨੂੰ ਟੇਢੀਆਂ ਕਰਕੇ ਵੀ ਸੇਕ ਲਗਵਾਉਣਾ, ਕਿਉਂਕਿ ਸ਼ਿਮਲਾ ਮਿਰਚ ਦੀ ਜਿਹੜੀ ਉਹ ਸਾਈਜ਼ ਵਿੱਚ ਬਹੁਤ ਬੜੀ ਤੀ, ਇਸ ਕਰਕੇ ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਅਲਟ ਪਲਟ ਕਰਕੇ ਵੀ ਸੇਕ ਲਗਵਾਵਾਂਗੇ ਤਾਂ ਕਿ ਇਹ ਕਿਸੇ ਵੀ ਪਾਸੇ ਤੋਂ ਕੱਚੀ ਨਾ ਰਹੇ।
ਆਪਾਂ ਨੇ ਇਸ ਤਰ੍ਹਾਂ ਇੱਧਰ ਉੱਧਰ ਕਰਕੇ ਇਹਨਾਂ ਨੂੰ ਚਾਰੇ ਪਾਸੇ ਸੇਕ ਲਗਵਾਉਣਾ। ਦੇਖੋ, ਆਪਾਂ ਨੇ ਇਹਨਾਂ ਨੂੰ ਟੇਢੀਆਂ ਕਰਤਾ। ਟੇਢੀਆਂ ਕਰਕੇ ਇਹ ਚਾਰੇ ਪਾਸੇ ਤੋਂ ਦੇਖੋ ਪੂਰੀ ਤਰ੍ਹਾਂ ਇਹ ਬਣ ਗਈਆਂ, ਪੂਰੀ ਤਰ੍ਹਾਂ ਇਹ ਬਰਾਊਨ ਹੋ ਗਿਆ। ਹੁਣ ਆਪਾਂ ਇਹਨੂੰ ਇੱਕ ਇੱਕ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ, ਅੱਗੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਜੀ। ਦੇਖੋ, ਹੁਣ ਆਪਾਂ ਇੱਕ ਇੱਕ ਕਰਕੇ ਜਿਹੜੀਆਂ ਚਾਰ ਪਾਈਆਂ ਤੀਆਂ ਸ਼ਿਮਲਾ ਮਿਰਚ, ਆਪਾਂ ਨੇ ਚਾਰੇ ਕੱਢਤੀਆਂ। ਹੁਣ ਆਪਾਂ ਪਾਵਾਂਗੇ ਬਚੀਆਂ ਹੋਈਆਂ। ਹੁਣ ਆਪਾਂ ਨੇ ਪਹਿਲਾਂ ਉਹ ਦੂਜੇ ਪਾਸੇ ਪੁੱਠੇ ਪਾਸੇ ਤੇ ਰੱਖੀਆਂ, ਹੁਣ ਆਪਾਂ ਰੱਖਾਂਗੇ ਦੂਏ ਪਾਸੇ ਤੇ ਜਿੱਧਰ ਆਪਾਂ ਨੇ ਅਰਾਰੂਟ ਲਾਇਆ। ਹੁਣ ਆਪਾਂ ਇਸ ਢੰਗ ਨਾਲ ਵੀ ਬਣਾਵਾਂਗੇ, ਵੀ ਦੇਖਦੇ ਇਸ ਢੰਗ ਨਾਲ ਉਹ ਕਿਸ ਤਰ੍ਹਾਂ ਬਣਦੀਆਂ, ਕਿ ਮਸਾਲਾ ਸਾਡਾ ਨਿਕਲਦਾ ਜਾਂ ਨਹੀਂ ਨਿਕਲਦਾ। ਹਾਂਜੀ, ਦੇਖੋ ਹੁਣ ਅਸੀਂ ਇਹ ਪੁੱਠੀਆਂ ਰੱਖੀਆਂ ਤੀਆਂ, ਉਹ ਸਿੱਧੀਆਂ ਰੱਖੀਆਂ ਤੀਆਂ। ਜਿਹੜੇ ਇਹ ਸਾਡਾ ਮਸਾਲਾ, ਇਹ ਵੀ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਵਿੱਚ। ਹੁਣ ਆਪਾਂ ਇਹਨੂੰ ਉਲਟ ਪਲਟ ਕਰ ਦੇਵਾਂਗੇ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਦੇਖੋ, ਇੱਕ ਭੋਰਾ ਵੀ ਜਿਹੜਾ ਸਾਡਾ ਮਸਾਲਾ ਬਾਹਰ ਨਹੀਂ ਨਿਕਲਿਆ। ਅਸੀਂ ਅਲੱਗ-ਅਲੱਗ ਢੰਗ ਦੇ ਨਾਲ ਬਣਾਈਆਂ। ਹੁਣ ਆਪਾਂ ਇਹਨਾਂ ਨੂੰ ਵੀ ਇੱਧਰ ਉੱਧਰ ਕਰਕੇ ਅਲਟ ਪਲਟ ਕਰਾਂਗੇ, ਤਾਂ ਕਿ ਸ਼ਿਮਲਾ ਮਿਰਚ ਬੜੀ ਹੋਣ ਕਰਕੇ ਇਹਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਜਿਹੜਾ ਉਹ ਜ਼ਿਆਦਾ ਲੱਗੂਗਾ। ਇਹਨੂੰ ਸ਼ਿਮਲਾ ਮਿਰਚਾਂ ਨੂੰ ਸਾਰਿਆਂ ਨੂੰ ਅਸੀਂ ਸਿਮ ਗੈਸ 'ਤੇ ਬਣਾਇਆ। ਇੱਕ ਵਾਰੀ ਅਸੀਂ ਤੇਲ ਨੂੰ ਪੂਰੀ ਤਰ੍ਹਾਂ ਗਰਮ ਕਰ ਲਿਆ ਤਾਂ ਇਹ ਵੀ ਦੇਖੋ ਸਾਡੀ ਸ਼ਿਮਲਾ ਮਿਰਚ ਬਣ ਕੇ ਤਿਆਰ ਹੋ ਗਈ। ਤੇਲ ਸਾਡਾ ਬਿਲਕੁਲ ਸਾਫ਼ ਪਿਆ। ਅਸੀਂ ਦੇਖ ਲਓ ਸੱਤ ਅੱਠ ਪੀਸ ਆ ਜਿਹੜੇ ਸ਼ਿਮਲਾ ਮਿਰਚ ਦੇ ਤਿਆਰ ਕਰ ਲਏ। ਕੋਈ ਵੀ ਇੱਕ ਭੋਰਾ ਵੀ ਜਿਹੜਾ ਮਸਾਲਾ ਸਾਡਾ ਬਾਹਰ ਨਹੀਂ ਨਿਕਲਿਆ। ਅਸੀਂ ਕੜਾਹੀ ਨੂੰ ਕਰਤਾ ਬੰਦ। ਹੁਣ ਅਸੀਂ ਗੈਸ ਬੰਦ ਕਰਕੇ ਰੱਖ। ਮੇਰੇ ਦੇਖਣ ਦਾ ਬਹੁਤ ਬਹੁਤ।